ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਇੱਕ ਭੈਣ ਜੀ ਨੇ ਕਮੈਂਟ ਕੀਤਾ ਸੀਗਾ, ਸਾਨੂੰ ਪਰਸਨਲੀ ਫੋਨ ਵੀ ਕੀਤਾ ਸੀਗਾ ਕਿ ਸਾਡੀ ਡਿਮਾਂਡ ਪੂਰੀ ਕਰੋ। ਉਹਨਾਂ ਨੇ ਇੱਕ ਡਿਮਾਂਡ ਰੱਖੀ ਸੀਗੀ ਅਤੇ ਅੱਜ ਅਸੀਂ ਉਹਨਾਂ ਦੀ ਉਹ ਡਿਮਾਂਡ ਪੂਰੀ ਕਰਨ ਜਾ ਰਹੇ ਹਾਂ। ਅਸੀਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਤੁਹਾਡੀ ਡਿਮਾਂਡ ਜ਼ਰੂਰ ਪੂਰੀ ਕਰਾਂਗੇ ਅਤੇ ਅੱਜ ਅਸੀਂ ਉਹਨਾਂ ਭੈਣ ਜੀ ਦੀ ਜਿਹੜੀ ਡਿਮਾਂਡ ਆ ਉਹ ਪੂਰੀ ਕਰਨ ਜਾ ਰਹੇ ਹਾਂ। ਤੁਹਾਡੇ ਨਾਲ ਇੱਕ ਹੋਰ ਜ਼ਰੂਰੀ ਗੱਲ ਸਾਂਝੀ ਕਰਨੀ ਆ, ਪਲੀਜ਼ ਐਂਡ ਤੀਕਰ, ਵੀਡੀਓ ਦੇ ਐਂਡ ਤੀਕਰ ਜ਼ਰੂਰ ਬਣੇ ਰਹੋ। ਉਸ ਭੈਣ ਜੀ ਦੀ ਡਿਮਾਂਡ ਅਚਾਰ ਨੂੰ ਲੈ ਕੇ ਸੀਗੀ। ਅਚਾਰ ਪੰਜਾਬੀ ਖਾਣੇ ਦੀ ਉਹ ਰੂਹ ਹੈ ਜਿਸ ਤੋਂ ਬਿਨਾਂ ਸਾਦੀ ਰੋਟੀ ਵੀ ਅਧੂਰੀ ਜਾਪਦੀ ਹੈ। ਅੱਜ ਕੱਲ੍ਹ ਬਾਜ਼ਾਰ ਵਿੱਚ ਵੀ ਕਈ ਤਰ੍ਹਾਂ ਦੇ ਅਚਾਰ ਮਿਲਦੇ ਹਨ, ਪਰ ਜੋ ਸਵਾਦ ਹੱਥਾਂ ਨਾਲ ਬਣਾਏ ਘਰ ਦੇ ਅਚਾਰ ਦਾ ਹੁੰਦਾ ਹੈ, ਉਹ ਕਿਧਰੇ ਹੋਰ ਵੀ ਨਹੀਂ ਮਿਲਦਾ। ਪੰਜਾਬ ਵਿੱਚ ਅੰਬ, ਨਿੰਬੂ, ਗਾਜਰ, ਗੋਭੀ, ਮਿਰਚਾਂ ਦਾ ਅਚਾਰ ਬਹੁਤ ਸ਼ੌਂਕ ਨਾਲ ਖਾਧਾ ਜਾਂਦਾ ਹੈ। ਅਚਾਰ ਬਣਾਉਣਾ ਇੱਕ ਮਾਹਿਰ ਕਲਾ ਹੈ ਜੋ ਪੀੜ੍ਹੀ ਦਰ ਪੀੜ੍ਹੀ, ਦਾਦੀਆਂ ਨਾਨੀਆਂ ਤੋਂ ਅੱਗੇ ਚੱਲਦੀ ਆ ਰਹੀ ਹੈ। ਇਸ ਦੀ ਖਾਸੀਅਤ ਇਸ ਦੇ ਮਸਾਲਿਆਂ ਵਿੱਚ ਹੁੰਦੀ ਹੈ। ਗੋਭੀ, ਗਾਜਰ ਅਤੇ ਸ਼ਲਗਮ ਮੂਲੀ ਦਾ ਖੱਟਾ ਮਿੱਠਾ ਅਚਾਰ ਪੰਜਾਬੀ ਸਰਦੀਆਂ ਦੀ ਖਾਸ ਸੁਗਾਤ ਹੈ। ਇਸ ਨੂੰ ਪੰਜਾਬੀ ਕੱਚਾ ਅਚਾਰ ਵੀ ਕਿਹਾ ਜਾਂਦਾ ਹੈ। ਮਿਕਸ ਅਚਾਰ ਬਣਾਉਣ ਲਈ ਇੱਕ ਕਿੱਲੋ ਗੋਭੀ, ਗਾਜਰ, ਮੂਲੀ ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲੈਣਾ ਹੈ। ਇਹਨਾਂ ਨੂੰ ਕੱਟ ਕੇ, ਧੋ ਕੇ ਸੁਕਾ ਲੈਣਾ ਹੈ। ਉਹ ਹੁਣ ਅਸੀਂ ਤੁਹਾਨੂੰ ਇਸ ਦਾ ਤਰੀਕਾ ਬਣਾਉਣ ਦਾ ਤਰੀਕਾ ਦੱਸਦੇ ਹਾਂ ਵੀ ਕਿਸ ਤਰ੍ਹਾਂ ਅਚਾਰ ਬਣਾਉਣਾ ਹੈ। ਗਾਜਰ, ਗੋਭੀ, ਸ਼ਲਗਮ ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲੈਣਾ ਹੈ ਅਤੇ ਗੁੜ ਢਾਈ ਸੌ ਦੋ ਸੌ ਗ੍ਰਾਮ ਕੁੱਟਿਆ ਹੋਇਆ ਗੁੜ ਲੈਣਾ ਵਾ। ਸਿਰਕਾ ਇੱਕ ਕੱਪ ਲੈਣਾ ਵਾ, ਸਰ੍ਹੋਂ ਦਾ ਤੇਲ ਇੱਕ ਕੱਪ, ਮਸਾਲੇ ਰਾਈ, ਗਰਮ ਮਸਾਲਾ, ਲਾਲ ਮਿਰਚ, ਹਲਦੀ, ਨਮਕ। ਕਾਲਾ ਨਮਕ ਪਾਵਾਂਗੇ ਤਾਂ ਉਹਦੇ ਨਾਲ ਜਿਹੜਾ ਵਾ ਅਚਾਰ ਜਿਹੜਾ ਜ਼ਿਆਦਾ ਟੇਸਟੀ ਬਣਦਾ, ਸਵਾਦ ਬਣਦਾ ਵਾ। ਸਭ ਤੋਂ ਪਹਿਲਾਂ ਕੜਾਹੀ 'ਚ ਸਿਰਕਾ ਪਾ ਲੈਣਾ ਵਾ। ਸਿਰਕਾ ਪਾ ਕੇ ਵਿੱਚ ਹੀ ਗੁੜ ਪਾ ਕੇ ਹਲਕਾ ਗਰਮ ਕਰਨਾ ਵਾ। ਜਦੋਂ ਤੱਕ ਗੁੜ ਪੂਰੀ ਤਰ੍ਹਾਂ ਘੁਲ ਨਾ ਜਾਵੇ, ਉਨੀ ਦੇਰ ਤੀਕਰ ਇਹਨੂੰ ਗਰਮ ਹੀ ਕਰਨਾ ਹੈ। ਫਿਰ ਇਸ ਨੂੰ ਪੁਣ ਕੇ ਇੱਕ ਸਾਈਡ 'ਤੇ ਰੱਖ ਲੈਣਾ ਹੈ। ਫਿਰ ਇਹਦੇ ਵਿੱਚ ਸਰ੍ਹੋਂ ਦਾ ਤੇਲ, ਮਸਾਲੇ, ਰਾਈ, ਗਰਮ ਮਸਾਲਾ, ਲਾਲ ਮਿਰਚ, ਹਲਦੀ, ਨਮਕ, ਕਾਲਾ ਮਿਰਚ, ਸਭ ਮਸਾਲੇ ਜਿਹੜੇ ਆ ਇਹਦੇ ਵਿੱਚ ਮਿਕਸ ਕਰ ਦੇਣੇ ਹਨ।
ਮੰਮੀ ਕਹਿ ਰਹੇ ਸੀ ਮੇਰੀ ਤੇ ਬਾਂਹ ਥੱਕ ਗਈ ਆ ਹਿਲਾ ਹਿਲਾ ਕੇ। ਫਿਰ ਮੇਰੇ ਹਸਬੈਂਡ ਕਹਿੰਦੇ ਕਿ ਲਿਆਓ ਮੈਂ ਮਿਕਸ ਕਰਦਾ ਵਾਂ, ਅਤੇ ਫਿਰ ਉਹ ਕੜਛੀ ਫੜ ਕੇ ਅਤੇ ਉਹ ਉਹਨੂੰ ਮਿਕਸ ਕਰਨ ਲੱਗ ਗਏ, ਹਿਲਾਈ ਜਾਂਦੇ ਸੀ ਮਸਾਲਿਆਂ ਨੂੰ। ਅਤੇ ਵੇਖੋ ਹੁਣ ਸੰਦੀਪ ਸਿੰਘ ਡਏ ਅਚਾਰ ਵਿੱਚ ਇਹ ਵੀ ਹਿੱਸਾ ਪਾਉਣ ਡੇ ਆਪਣਾ ਕਿ ਮੈਂ ਵੀ ਹਿੱਸਾ ਪਾ ਤਾ ਵਾ ਅਚਾਰ ਦੇ ਵਿੱਚ। ਆਹ ਵੇਖੋ ਮਿਕਸ ਕਰ ਰਹੇ ਨੇ। ਸਾਰੇ ਮਸਾਲੇ ਪਾ ਕੇ ਅਤੇ ਇਹਨੂੰ ਪੰਜ ਸੱਤ ਮਿੰਟ ਲਈ ਮੱਧਮ ਅੱਗ 'ਤੇ ਪਕਾਉਣਾ ਵਾ। ਇਹਨੂੰ ਓਨੀ ਦੇਰ ਤੀਕਰ ਪਕਾਉਣਾ ਵਾ ਜਦ ਤੀਕਰ ਇਹਦਾ ਜਿਹੜਾ ਤਰਲ ਆ ਸੰਘਣਾ ਨਾ ਹੋ ਜਾਵੇ, ਓਨੀ ਦੇਰ ਤੀਕਰ ਅਸੀਂ ਅੱਗ 'ਤੇ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਉਂਦੇ ਰਹਿਣਾ ਹੈ। ਇਸ ਨੂੰ ਹਿਲਾਉਂਦੇ ਰਹਿਣਾ ਵਾ ਤਾਂ ਜੋ ਮਸਾਲਾ ਜਿਹੜਾ ਸਹੀ ਤਰੀਕੇ ਨਾਲ ਮਿਕਸ ਹੋ ਜਾਵੇ। ਅਤੇ ਬਾਅਦ ਵਿੱਚ ਜਿਹੜੀਆਂ ਆਪਾਂ ਸਬਜ਼ੀਆਂ ਕੱਟੀਆਂ ਹਨ, ਉਹਨਾਂ ਸਬਜ਼ੀਆਂ ਨੂੰ ਅਸੀਂ ਇਸ ਤਰਲ ਦੇ ਵਿੱਚ, ਜੋ ਵੀ ਮਸਾਲਾ ਅਸੀਂ ਤਿਆਰ ਕੀਤਾ ਵਾ, ਉਹਦੇ ਵਿੱਚ ਇਹਨਾਂ ਸਬਜ਼ੀਆਂ ਨੂੰ ਪਾ ਦੇਣਾ ਹੈ। ਇਹਨਾਂ ਸਬਜ਼ੀਆਂ ਨੂੰ ਹੌਲੀ ਹੌਲੀ ਇਹਦੇ ਵਿੱਚ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ ਵਾ ਅਤੇ ਉਨੀ ਦੇਰ ਤੱਕ ਆਪਾਂ ਸਬਜ਼ੀਆਂ ਨੂੰ ਉਹਦੇ ਵਿੱਚ ਪਾ ਕੇ ਘੁਮਾਉਂਦੇ ਰਹਿਣਾ ਵਾ ਕੜਛੀ ਨੂੰ, ਤਾਂ ਜੋ ਵੀ ਸਬਜ਼ੀਆਂ 'ਤੇ ਚੰਗੀ ਤਰ੍ਹਾਂ ਜਿਹੜਾ ਮਸਾਲਾ ਵਾ ਉਹ ਲਿਪਟ ਜਾਵੇ, ਉਹਨਾਂ ਨੂੰ ਲੱਗ ਜਾਵੇ। ਹੁਣ ਅਸੀਂ ਇਸ ਨੂੰ ਸਾਰੇ ਅਚਾਰ ਨੂੰ ਸਹੀ ਤਰੀਕੇ ਨਾਲ ਮਿਕਸ ਕਰਾਂਗੇ।
ਅਤੇ ਵੇਖੋ ਜੀ, ਤੁਸੀਂ ਤੇ ਚਲੋ ਖੁਸ਼ਬੂ ਨਹੀਂ ਲੈ ਸਕਦੇ, ਅਸੀਂ ਖੁਸ਼ਬੂ ਲੈ ਰਹੇ ਹਾਂ। ਬਹੁਤ ਵਧੀਆ ਸਮੈਲ ਆ ਰਹੀ ਆ ਅਚਾਰ ਦੀ। ਅਤੇ ਤੁਸੀਂ ਸਿਰਕੇ ਦੇ ਵਿੱਚ ਅਚਾਰ ਬਣਾਓਗੇ ਤਾਂ ਇਹ ਖਰਾਬ ਵੀ ਨਹੀਂ ਹੋਵੇਗਾ ਅਤੇ ਲੰਮੇ ਸਮੇਂ ਤੱਕ ਤੁਸੀਂ ਇਹਨੂੰ ਵੀ ਠੰਡਾ ਕਰਕੇ, ਜਦੋਂ ਬਣ ਜਾਏਗਾ ਤਾਂ ਠੰਡਾ ਕਰਕੇ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਅਤੇ ਇਸ ਤਰ੍ਹਾਂ ਅਚਾਰ ਬਣਾਓਗੇ ਸਾਡੇ ਤਰੀਕੇ ਨਾਲ ਤਾਂ ਤੁਹਾਡਾ ਅਚਾਰ ਕਦੀ ਵੀ ਖਰਾਬ ਨਹੀਂ ਹੋਏਗਾ। ਭਾਵੇਂ ਜਿੰਨੀ ਦੇਰ ਮਰਜ਼ੀ ਤੁਸੀਂ ਰੱਖ ਕੇ ਅਤੇ ਰੱਖ ਸਕਦੇ ਹੋ ਅਚਾਰ ਨੂੰ। ਬਹੁਤ ਵਧੀਆ ਅਚਾਰ ਬਣਿਆ ਹੈ। ਦੇਖ ਲਓ ਤੁਸੀਂ, ਇਹਦੇ ਰੰਗਤ ਰੂਪ ਰੰਗ ਤੋਂ ਵੀ ਤੁਹਾਨੂੰ ਪਤਾ ਲੱਗ ਜਾਣਾ ਵਾ ਕਿ ਅਚਾਰ ਕਿੰਨਾ ਵਧੀਆ ਵਾ। ਮੇਰੇ ਮੂੰਹ ਦੇ ਵਿੱਚ ਤੇ ਪਾਣੀ ਆ ਰਿਹਾ ਅਚਾਰ ਵੇਖ ਕੇ। ਬਹੁਤ ਵਧੀਆ ਅਚਾਰ ਬਣਿਆ, ਸਮੈਲ ਵੀ ਬਹੁਤ ਵਧੀਆ ਆ ਰਹੀ ਹੈ। ਅਤੇ ਅਚਾਰ ਦਾ ਤੁਸੀਂ ਰੰਗ ਦੇਖੋ, ਚੈੱਕ ਕਰੋ, ਕਰ ਸਕਦੇ ਤੁਸੀਂ ਵੇਖੋ ਕਿ ਕਿੰਨੀ ਵਧੀਆ ਰੂ ਰੰਗ ਰੂਪ ਆ ਅਚਾਰ ਦਾ। ਬਹੁਤ ਵਧੀਆ ਅਚਾਰ ਬਣਿਆ ਵਾ। ਲਓ ਜੀ, ਹੁਣ ਖੱਟਾ ਮਿੱਠਾ ਗਾਜਰ ਗੋਭੀ ਮੂਲੀ ਦਾ ਅਚਾਰ ਤਿਆਰ ਹੋ ਗਿਆ ਹੈ। ਅਚਾਰ ਤਿਆਰ ਕਰਨ ਤੋਂ ਬਾਅਦ ਅਚਾਰ ਨੂੰ ਪੂਰੀ ਤਰ੍ਹਾਂ ਠੰਡਾ ਹੋਣ ਦਿਓ। ਠੰਡਾ ਹੋਣ ਤੋਂ ਬਾਅਦ ਇਸ ਨੂੰ ਕੱਚ ਦੇ ਮਰਤਬਾਨ ਵਿੱਚ ਭਰ ਲਿਓ। ਇਹ ਅਚਾਰ ਦੋ ਤਿੰਨ ਦਿਨਾਂ ਬਾਅਦ ਖਾਣ ਲਈ ਬਿਲਕੁਲ ਤਿਆਰ ਹੋ ਜਾਂਦਾ ਹੈ। ਸਿਰਕੇ ਅਤੇ ਮਸਾਲਿਆਂ ਵਾਲਾ ਅਚਾਰ ਹਾਜ਼ਮੇ ਲਈ ਵੀ ਚੰਗਾ ਮੰਨਿਆ ਜਾਂਦਾ ਹੈ। ਅੱਜ ਕੱਲ੍ਹ ਬਾਜ਼ਾਰ ਵਿੱਚ ਕਈ ਤਰ੍ਹਾਂ ਦੇ ਅਚਾਰ ਮਿਲਦੇ ਨੇ, ਪਰ ਜੋ ਸਵਾਦ ਹੱਥਾਂ ਨਾਲ ਬਣਾਏ ਘਰ ਦੇ ਅਚਾਰ ਵਿੱਚ ਹੁੰਦਾ ਹੈ, ਉਹ ਕਿਧਰੇ ਹੋਰ ਨਹੀਂ ਮਿਲਦਾ। ਅਚਾਰ ਬਣਾਉਣਾ ਇੱਕ ਮਾਹਿਰ ਕਲਾ ਹੈ ਜੋ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ। ਇਸ ਦੀ ਖਾਸੀਅਤ ਇਸ ਦੇ ਮਸਾਲਿਆਂ ਵਿੱਚ ਹੀ ਹੁੰਦੀ ਹੈ। ਚਟਪਟਾ ਪੰਜਾਬੀ ਅਚਾਰ ਦਾਦੀ ਦੀ ਵਿਰਾਸਤ ਵੀ ਮੰਨਿਆ ਜਾਂਦਾ ਹੈ। ਇਹ ਆਇਤ ਦੀ ਦਾਦੀ ਦੁਆਰਾ ਹੀ ਅਚਾਰ ਤਿਆਰ ਕੀਤਾ ਗਿਆ ਹੈ। ਹਰ ਟਾਈਮ ਉਹੀ ਅਚਾਰ ਬਣਾਉਂਦੇ ਨੇ, ਬਹੁਤ ਟੇਸਟੀ ਬਣਾਉਂਦੇ ਨੇ, ਬਹੁਤ ਵਧੀਆ ਬਣਾਉਂਦੇ ਨੇ। ਸਾਡੇ ਆਂਢ ਗੁਆਂਢ ਦੀਆਂ ਵੀ ਆਂਟੀਆਂ ਮੰਮੀ ਕੋਲੋਂ ਹੀ ਅਚਾਰ ਬਣਵਾ ਕੇ ਲੈ ਕੇ ਜਾਂਦੀਆਂ ਨੇ। ਜੇ ਕਿਸੇ ਭੈਣ ਭਰਾ ਨੇ ਅਚਾਰ ਬਣਾਉਣਾ ਹੋਵੇ ਤਾਂ ਮੋਸਟ welcome, ਜਦੋਂ ਮਰਜ਼ੀ ਆ ਸਕਦਾ ਏ ਅਤੇ ਅਸੀਂ ਉਹਨਾਂ ਨੂੰ ਅਚਾਰ ਬਣਾ ਕੇ ਉਹਨਾਂ ਦੇ ਨਾਲ ਪੈਕ ਕਰ ਦੇਵਾਂਗੇ। ਜੀ। ਚਟਪਟਾ ਖੱਟਾ ਮਿੱਠਾ ਅਚਾਰ ਬਣ ਕੇ ਰੈਡੀ ਹੋ ਗਿਆ ਵਾ। ਆ ਜਾਓ ਜਿਹੜੇ ਭੈਣ ਭਰਾ ਨੇ ਖਾਣਾ ਵਾ, ਮੋਸਟ welcome, ਆ ਜਾਓ ਜੀ, ਜੀ ਸਦਕੇ ਆਣ ਕੇ ਖਾਓ ਜੀ।
ਇਸ ਤੋਂ ਇਲਾਵਾ ਤੁਸੀਂ ਖਾਣੇ ਦੀ ਕੋਈ ਵੀ ਰੈਸਪੀ ਹੋਰ ਵੀ ਦੇਖਣਾ ਚਾਹੁੰਦੇ ਹੋ ਤੇ ਪਲੀਜ਼ ਸਾਨੂੰ ਕਮੈਂਟ ਰਾਹੀਂ ਦੱਸ ਦਿਆ ਕਰੋ। ਅਤੇ ਸਾਨੂੰ ਮੰਮੀ ਜੀ ਹਰੇਕ ਕੰਮ ਵਿੱਚ ਨਿਪੁੰਨ ਨੇ ਅਤੇ ਤੁਹਾਨੂੰ ਹਰੇਕ ਖਾਣੇ ਦੀ ਰੈਸਪੀ ਬਾਰੇ ਵੀ ਦੱਸ ਦੱਸਣਗੇ ਅਤੇ ਹੋਰ ਵੀ ਜਿਹੜੀ ਤੁਸੀਂ ਕੋਈ ਵੀ ਮਤਲਬ ਖਾਣੇ ਦੀ ਹੋ ਗਈ ਜਾਂ ਕੋਈ ਸਿਲਾਈ ਕਢਾਈ ਦੀ ਹੋ ਗਈ, ਕੁਛ ਵੀ ਹਰੇਕ ਕੰਮ 'ਚ ਨਿਪੁੰਨ ਨੇ ਅਤੇ ਉਹ ਉਹੀ ਵੀਡੀਓ ਬਣਾ ਕੇ ਤੁਹਾਨੂੰ ਅਸੀਂ ਦੱਸ ਦਿਆ ਕਰਾਂਗੇ। ਪਲੀਜ਼ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਕਿ ਸਾਨੂੰ ਤੁਹਾਨੂੰ ਕਿਸ ਲੈਵਲ ਦੀ ਜਾਂ ਸਟੋਰੀ ਚਾਹੀਦੀ ਹੈ ਜਾਂ ਖਾਣੇ ਦੀ ਰੈਸਪੀ ਚਾਹੀਦੀ ਜਾਂ ਅਚਾਰ ਦੀ, ਅਤੇ ਅਸੀਂ ਤੁਹਾਨੂੰ ਜ਼ਰੂਰ ਸਟੋਰੀ ਬਣਾ ਕੇ, ਵੀਡੀਓ ਬਣਾ ਕੇ ਅਤੇ ਤੁਹਾਡੇ ਰੂਬਰੂ ਕਰਿਆ ਕਰਾਂਗੇ। ਅਤੇ ਪਲੀਜ਼ ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਹੈ ਕਿ ਸਾਡੇ ਚੈਨਲ ਵਿਹੜਾ ਪੰਜਾਬ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਸਾਡੇ ਵਿੱਚ ਹੌਸਲਾ ਅਫਜ਼ਾਈ ਹੁੰਦੀ ਰਹੇ ਅਤੇ ਅਸੀਂ ਅੱਗੇ ਤੋਂ ਵਧੀਆ ਤੋਂ ਵਧੀਆ ਤੁਹਾਡੇ ਲਈ ਰੈਸਪੀਆਂ ਲੈ ਕੇ ਆਈਏ, ਸਟੋਰੀਆਂ, ਵੀਡੀਓ ਲੈ ਤੁਹਾਡੇ ਰੂਬਰੂ ਕਰੀਏ। ਧੰਨਵਾਦ ਜੀ।